ਅੰਮ੍ਰਿਤ ਦੇ, ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ। ਅੰਮ੍ਰਿਤ ਦੇ, ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ। ਅੰਮ੍ਰਿਤ ਦੇ। ਮਜਲੂਮਾਂ ਦੀ ਖਾਤਰ ਦਿੱਲੀ ਸੀਸ ਪਿਤਾ ਦਾ ਵਾਰਿਆ।
ਹੋ ਤਪਦਾ ਭਾਂਬੜ ਜ਼ੁਲਮ ਦਾ ਮੈਂ ਨਾਲ ਲਹੂ ਦੇ ਠਾਰਿਆ।
ਮਜਲੂਮਾਂ ਦੀ ਖਾਤਰ ਦਿੱਲੀ ਸੀਸ ਪਿਤਾ ਦਾ ਵਾਰਿਆ।
ਹੋ ਤਪਦਾ ਭਾਂਬੜ ਜ਼ੁਲਮ ਦਾ ਮੈਂ ਨਾਲ ਲਹੂ ਦੇ ਠਾਰਿਆ।
ਕਿਸ਼ਤਾਂ ਵਿੱਚ, ਕਿਸ਼ਤਾਂ ਵਿੱਚ ਕਰਜ਼ਾ ਪੰਥ ਦਾ ਮੈਂ ਹੌਲੀ ਹੌਲੀ ਚੁਕਾ ਦੇਣਾ। ਅੰਮ੍ਰਿਤ ਦੇ, ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ। ਅੰਮ੍ਰਿਤ ਦੇ।
ਮਹਾਰਾਜ ਕਹਿੰਦੇ ਕਿ ਪਹਿਲੀ ਕਿਸ਼ਤ ਮੈਂ ਇਸ ਸਿੱਖ ਕੌਮ ਦੇ ਲੇਖੇ ਲਾਈ ਹੈ। ਆਪਣੇ ਬਾਪੂ ਨੂੰ ਆਪ ਆਪਣੇ ਹੱਥੀਂ ਸ਼ਹਾਦਤ ਦਾ ਜਾਮ ਪੀਣ ਦੇ ਲਈ ਤੋਰਿਆ। ਇਹ ਪਹਿਲੀ ਕਿਸ਼ਤ ਅਦਾ ਕਰ ਚੁੱਕਾ ਹੈ। ਪਿਆਰੇ ਭਾਈ ਦਇਆ ਸਿੰਘ ਨੂੰ ਮੇਰੇ ਪਾਤਸ਼ਾਹ ਕਹਿੰਦੇ, ਦਇਆ ਸਿੰਘ ਜੀ, ਸਮਾਂ ਆਵੇਗਾ, ਮੈਦਾਨੇ ਜੰਗ ਦੇ ਵਿੱਚ ਮੇਰੇ ਵੱਡੇ ਸਾਹਿਬਜ਼ਾਦੇ ਜੂਝਣਗੇ। ਮੈਦਾਨੇ ਜੰਗ ਦੇ ਵਿੱਚ ਵੈਰੀ ਦੁਸ਼ਮਣ ਦਾ ਮੁਕਾਬਲਾ ਕਰਦੇ ਹੋਏ ਮੇਰੇ ਪੁੱਤਰ ਸ਼ਹਾਦਤ ਦਾ ਜਾਮ ਪੀਣਗੇ। ਉਹਨਾਂ ਦੀਆਂ ਲਾਸ਼ਾਂ ਦੇ ਕੋਲ ਖਲੋ ਕੇ ਮੇਰੇ ਪਾਤਸ਼ਾਹ ਕੀ ਗੱਲ ਕਰਨ ਦਾ ਵਾਅਦਾ ਕਰ ਰਹੇ ਹੈ, ਤੱਕੀਏ ਸੀਨ, ਕਵਿਤਾ ਦੇ ਬੋਲਾਂ ਦੇ ਵੱਲ ਤਵੱਜੋ ਦਈਏ। Dhadi Jatha ਇਉਂ ਬੇਨਤੀ ਕਰ ਰਿਹਾ ਜੀ।
ਵਿੱਚ ਜੰਗ ਦੇ ਜੂਝਣਾ ਏ ਮੇਰੇ ਸੋਹਣੇ ਲਾਲਾਂ ਨੇ।
ਹੋ ਆਹੂ ਲਾਹੁਣੇ ਵੈਰੀਆਂ ਦੇ ਤੇਗ ਉਠਾ ਕੇ ਬਾਲਾਂ ਨੇ।
ਵਿੱਚ ਜੰਗ ਦੇ ਜੂਝਣਾ ਏ ਮੇਰੇ ਦੋਵੇਂ ਲਾਲਾਂ ਨੇ।
ਹੋ ਆਹੂ ਲਾਹੁਣੇ ਵੈਰੀਆਂ ਦੇ ਤੇਗ ਉਠਾ ਕੇ ਬਾਲਾਂ ਨੇ। ਲਾਸ਼ਾਂ ਤੇ, ਲਾਸ਼ਾਂ ਤੇ ਲੋਕੀ ਰੋਂਦੇ ਨੇ, ਮੈਂ
ਉੱਚਾ ਜੈਕਾਰਾ
ਲਾ ਦੇਣਾ ਅੰਮ੍ਰਿਤ ਦੇ, ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ ਅੰਮ੍ਰਿਤ ਦੇ।
ਮੇਰੇ ਪਾਤਸ਼ਾਹ ਭਾਈ ਦਇਆ ਸਿੰਘ ਨੂੰ ਕਹਿੰਦੇ, ਦਇਆ ਸਿੰਘ ਜੀ, ਦੁਨੀਆ ਤੱਕੇਗੀ ਮੈਦਾਨੇ ਜੰਗ ਦੇ ਵਿੱਚ ਮੇਰੇ ਸਾਹਿਬਜ਼ਾਦੇ, ਮੇਰੇ ਜਿਗਰ ਦੇ ਟੋਟੇ, ਉਹਨਾਂ ਦੀਆਂ ਲਾਸ਼ਾਂ ਪਈਆਂ ਹੋਣਗੀਆਂ। ਉਹਨਾਂ ਦੀਆਂ ਲਾਸ਼ਾਂ ਦੇ ਕੋਲ ਖਲੋ ਕੇ ਚੜ੍ਹਦੀ ਕਲਾ ਦੇ ਜੈਕਾਰੇ ਲਾਵਾਂਗਾ। ਮੇਰੇ ਪਾਤਸ਼ਾਹ ਕਹਿੰਦੇ, ਪੁੱਤਰਾਂ ਦੀਆਂ ਲਾਸ਼ਾਂ ਉੱਪਰ ਅੱਖਾਂ ਦੇ ਵਿੱਚੋਂ ਹੰਝੂ ਨਹੀਂ ਕੇਰਾਂਗਾ। ਦੁਨੀਆ ਦੇ ਉੱਪਰ ਐਸਾ ਕੋਈ ਪਿਤਾ ਨਹੀਂ ਕਿ ਸਾਹਮਣੇ ਪੁੱਤਰ ਦੀ ਲਾਸ਼ ਪਈ ਹੋਵੇ ਤੇ ਆਪਣੇ ਪੁੱਤਰਾਂ ਦੀ ਲਾਸ਼ ਨੂੰ ਆਪਣੇ ਅੱਖੀਂ ਤੱਕ ਕੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਵਾਨ ਕਰਦਿਆਂ ਜੈਕਾਰੇ ਲਾਉਂਦਾ ਹੋਵੇ। ਮੇਰੇ ਪਾਤਸ਼ਾਹ ਕਹਿੰਦੇ, ਸਮਾਂ ਆਵੇਗਾ, ਆਪਣੇ ਪੁੱਤਰਾਂ ਦੀਆਂ ਲਾਸ਼ਾਂ ਦੇ ਕੋਲ ਖਲੋ ਕੇ ਚੜ੍ਹਦੀ ਕਲਾ ਦੇ ਜੈਕਾਰੇ ਲਾਵਾਂਗਾ। ਮੇਰੇ ਪਾਤਸ਼ਾਹ ਕਹਿੰਦੇ, ਛੋਟੇ ਸਾਹਿਬਜ਼ਾਦੇ, ਮੇਰੇ ਜਿਗਰ ਦੇ ਟੋਟੇ, ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਵਾਰਤਾ ਦੱਸਾਂ।
ਉਹਨਾਂ ਨੂੰ ਸਿਦਕ ਤੋਂ ਡਲਾਉਣ ਦੇ ਲਈ ਲਾਲਚ ਦਿੱਤੇ ਜਾਣਗੇ, ਧਮਕਾਇਆ ਜਾਵੇਗਾ ਬੜੇ ਤਰੀਕੇ ਦੇ ਨਾਲ, ਉਹਨਾਂ ਨੂੰ ਸਿੱਖੀ ਛੱਡਣ ਦੇ ਲਈ ਮਜਬੂਰ ਕੀਤਾ ਜਾਵੇਗਾ। ਜਲਾਦ ਆਪਣਾ ਜ਼ੋਰ ਲਾਈ ਜਾਣਗੇ, ਪਰ ਮੇਰੇ ਪੁੱਤਰ ਜਿਗਰ ਦੇ ਟੋਟੇ ਆਪਣਾ ਫਰਜ਼ ਨਿਭਾ ਕੇ ਜਾਣਗੇ।
ਛੋਟੇ ਲਾਲਾਂ ਦੇ ਜੋੜੇ ਨੇ ਨੀਹਾਂ ਦੇ ਵਿੱਚ ਖੜ ਜਾਣਾ।
ਹੋ ਬੋਲ ਕਰਾਰੇ ਸੁਣ ਸੂਬੇ ਨੂੰ, ਤਾਪ ਕਹਿਰ ਦਾ ਚੜ੍ਹ ਜਾਣਾ।
ਛੋਟੇ ਲਾਲਾਂ ਦੇ ਜੋੜੇ ਨੇ ਨੀਹਾਂ ਦੇ ਵਿੱਚ ਖੜ ਜਾਣਾ।
ਹੋ ਬੋਲ ਕਰਾਰੇ ਸੁਣ ਸੂਬੇ ਨੂੰ, ਤਾਪ ਕਹਿਰ ਦਾ ਚੜ੍ਹ ਜਾਣਾ। ਲਾ ਜ਼ੋਰ, ਲਾ ਜ਼ੋਰ ਜੱਲਾਦਾਂ ਥੱਕ ਜਾਣਾ, ਉਹਨਾਂ ਆਪਣਾ ਫਰਜ਼ ਨਿਭਾ ਦੇਣਾ। ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ। ਅੰਮ੍ਰਿਤ ਦੇ।
ਦਊ ਵਧਾਈਆਂ ਪੰਥ ਨੂੰ ਮੈਂ ਮਾਂ ਪਿਤਾ ਪੁੱਤ ਵਾਰ ਕੇ।
ਹੋ ਸ਼ੁਕਰ ਕਰੂੰਗਾ ਦਾਤੇ ਦਾ ਮੈਂ ਆਪਣਾ ਸੀਨਾ ਠਾਰ ਕੇ।
ਦਊਂ ਵਧਾਈਆਂ ਪੰਥ ਨੂੰ ਮੈਂ ਮਾਂ ਪਿਤਾ ਪੁੱਤ ਵਾਰ ਕੇ।
ਹੋ ਸ਼ੁਕਰ ਕਰੂੰਗਾ ਦਾਤੇ ਦਾ ਮੈਂ ਆਪਣਾ ਸੀਨਾ ਠਾਰ ਕੇ। ਰਹੇ ਪੰਥ, ਰਹੇ ਪੰਥ ਜਿਉਂਦਾ ਜਗਤ ਤੇ ਮੈਂ
ਆਪਣਾ ਸੀਸ
ਝੁਕਾ ਦੇਣਾ। ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ। ਅੰਮ੍ਰਿਤ ਦੇ।
ਖਾਲਸਾ ਮੇਰਾ ਆਮ ਨਹੀਂ ਏ, ਅਕਾਲ ਪੁਰਖ ਦੀ ਫੌਜ ਹੈ।
ਹੋ ਕਿਸੇ ਦਾ ਕੀਤਾ ਕੁਝ ਨਹੀਂ ਐ, ਉਸ ਖੁਦਾ ਦੀ ਮੌਜ ਹੈ।
ਖਾਲਸਾ ਮੇਰਾ, ਖਾਲਸਾ ਮੇਰਾ ਆਮ ਨਹੀਂ ਏ, ਅਕਾਲ ਪੁਰਖ ਦੀ ਫੌਜ ਹੈ।
ਹੋ ਕਿਸੇ ਦਾ ਕੀਤਾ ਕੁਝ ਨਹੀਂ ਐ, ਉਸ ਖੁਦਾ ਦੀ ਮੌਜ ਹੈ। ਸੁਰਪ੍ਰੀਤ, ਸੁਰਪ੍ਰੀਤ ਮਿੱਡੇ ਨੇ ਇਹ ਸੁਨੇਹਾ ਵਿੱਚ ਸਭਾ ਦੇ ਗਾ ਦੇਣਾ। ਅੰਮ੍ਰਿਤ ਦੇ, ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ। ਅੰਮ੍ਰਿਤ ਦੇ,
ਅੰਮ੍ਰਿਤ ਦੇ ਬਦਲੇ ਖਾਲਸਾ ਜੀ ਸਰਬੰਸ ਸਾਰਾ ਲੁਟਾ ਦੇਣਾ। ਅੰਮ੍ਰਿਤ ਦੇ, ਅੰਮ੍ਰਿਤ ਦੇ, ਅੰਮ੍ਰਿਤ ਦੇ ਹੋ।
ਕਲਗੀਧਰ ਪਿਤਾ ਮਹਾਰਾਜ ਪਿਆਰੇ ਭਾਈ ਦਇਆ ਸਿੰਘ ਨੂੰ ਕਹਿੰਦੇ, ਦਇਆ ਸਿੰਘ ਜੀ, ਸਮਾਂ ਆਵੇਗਾ, ਕਿਸ਼ਤਾਂ ਦੇ ਵਿੱਚ ਮੈਂ ਇਹ ਸਿੱਖ ਕੌਮ ਤੋਂ ਕਰਜ਼ਾ ਅਦਾ ਕਰਕੇ ਜਾਣਾ। ਪਹਿਲੀ ਕਿਸ਼ਤ ਆਪਣੇ ਪਿਤਾ ਨੂੰ ਵਾਰ ਕੇ ਚੁਕਾ ਚੁੱਕਾ ਹਾਂ। ਦੂਜੀ ਕਿਸ਼ਤ ਦੇ ਵਿੱਚ ਮੈਂ ਆਪਣੇ